ਬਿਲਕੁਲ ਜੀ, ਔਰ ਅੱਜ ਜਨਮਾਸ਼ਟਮੀ ਦੀਆਂ ਸਮੂਹ ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ ਔਰ ਮੈਂ ਆਸ ਕਰਦੀ ਹਾਂ ਠਾਕੁਰ ਜੀ ਆਪਣਾ ਆਸ਼ੀਰਵਾਦ ਇਸੇ ਪ੍ਰਕਾਰ ਸਭਨਾਂ ਤੇ ਬਣਾਏ ਰੱਖਣਗੇ। ਔਰ ਮੈਂ ਇਹ ਵੀ ਆਸ ਕਰਦੀ ਹਾਂ ਕਿ ਠਾਕੁਰ ਜੀ ਦਾ ਜਿਹੜਾ ਇਹ ਉਤਸਵ ਹੈ, ਜਿਹੜਾ ਇਹ ਜਨਮ ਉਤਸਵ ਹੈ, ਜਿਸ ਪ੍ਰਕਾਰ ਇੱਥੇ ਕ੍ਰਿਸ਼ਨਾ ਕਲੱਬ ਵੱਲੋਂ ਵੀ ਮਨਾਇਆ ਗਿਆ, ਇਸੇ ਪ੍ਰਕਾਰ ਇਹਨੂੰ ਮਨਾਉਂਦੇ ਰਹੀਏ ਤਾਂ ਕਿ ਜਿਹੜਾ ਇਹ ਤਿਉਹਾਰ ਹੈ, ਜਿਹਨੂੰ ਪੂਰੇ ਵਿਸ਼ਵ ਦੇ ਵਿੱਚ ਅੱਜਕੱਲ ਜਿਹਦੀ ਮਾਨਤਾ ਮੰਨੀ ਜਾਂਦੀ ਹੈ, ਉਸ ਦਾ ਹਿੱਸਾ ਬਣ ਕੇ ਅਸੀਂ ਠਾਕੁਰ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਦੇ ਰਹੀਏ। ਰਾਧੇ ਰਾਧੇ ਜੀ।
नाम है, कौन सा वार्ड है?
जी, मेरा नाम अनिल मिश्रा है। जैसे मेरे छोटे भाई सतीश जी ने बताया कि हमारी अपनी टीम है श्री कृष्णा यूथ क्लब की, और सब लोग मिलके हम लोग जन्माष्टमी मनाते हैं। पिछले साल भी मनाए थे, इस बार भी मना रहे हैं। पूरी दुनिया मना रही है, पूरा देश मना रहा है, सबको अच्छा लग रहा है।
मैसेज क्या देना चाहते हो लोगों को?
जय श्री कृष्ण।
लोगों को मैसेज क्या देना चाहते हो?
मैसेज यही कि अपने सनातन धर्म को, अपने अपने धर्म को संभालो, बढ़ाओ और अच्छे काम करो। नशे से पीछे हो जाओ, क्योंकि नशा ज़िंदगी ख़राब करता है, ना कि ज़िंदगी बचाता है।
तो कौन कौन से कलाकार आज आपके यहाँ पे आए हुए हैं?
हमारे बीच में मुकेश जी आए हुए हैं गैसपुरा से, बहुत ही अच्छे सिंगर हैं और पूरी महफिल सजाएंगे यहाँ पे आज। <laughs>
ਮੈਂ ਇਹ ਸ੍ਰੀ ਕ੍ਰਿਸ਼ਨਾ ਯੂਥ ਕਲੱਬ ਦੀ ਸਾਰੀ ਟੀਮ ਸਾਡੀ ਖੜੀ ਹੈ ਇੱਥੇ, ਤੇ ਉਹਦੇ ਵਿੱਚ ਮੇਰਾ ਅਹੁਦਾ ਵਾ ਜੀ ਚੇਅਰਮੈਨ ਦਾ। ਸਾਡੇ ਨਾਲ ਸਾਡੇ ਪ੍ਰੈਜ਼ੀਡੈਂਟ ਖੜੇ ਨੇ ਅਨਿਲ ਮਿਸ਼ਰਾ ਜੀ। ਤੇ ਅਸੀਂ ਨਾ ਇਹ ਦੂਜੀ ਜਨਮ ਅਸ਼ਟਮੀ ਕਰਦੇ ਪਏ ਆ। ਸ਼ਿਵ ਮੰਦਰ ਪਰਿਵਾਰ, ਗੁਰੂ ਨਾਨਕ ਮਾਰਕੀਟ, ਵਿਜੇ ਨਗਰ ਰੋਡ, ਚੀਮਾ ਚੌਕ ਦੇ ਨੇੜੇ, ਤੇ ਬੜੀ ਧੂਮਧਾਮ ਨਾਲ ਅਸੀਂ ਮਨਾਉਂਦੇ ਆ। ਹੁਣੀ ਥੋੜੀ ਦੇਰ ਪਹਿਲਾਂ ਮਟਕੀ ਵੀ ਅਸੀਂ ਰਸਮ ਪੂਰੀ ਕੀਤੀ ਹੈ ਜੀ। ਤੇ
ਕਿਸ ਤਰ੍ਹਾਂ ਦਾ ਸਹਿਯੋਗ ਮਿਲਦਾ ਲੋਕਾਂ ਦੇ ਵੱਲੋਂ?
ਲੋਕਾਂ ਦਾ ਸਹਿਯੋਗ ਭਾਜੀ ਬਹੁਤ ਹੁੰਮ ਹੁਮਾ ਕੇ ਮਿਲਦਾ, ਬਹੁਤ ਵਧੀਆ ਮਿਲਦਾ। ਦੇਖ ਲਓ, ਪਬਲਿਕ ਹਾਲੇ ਉਹਦਾ ਜਨਮ ਹੋਣ ਤੋਂ ਆਂਦੀ ਆ, ਪਰ ਸਾਡੇ ਕੋਲ ਪਹਿਲਾਂ ਹੀ ਪਬਲਿਕ ਇੱਥੇ ਇਕੱਤਰਿਤ ਹੋ ਚੁੱਕੀ ਆ ਤੇ ਸਾਨੂੰ ਪਬਲਿਕ ਦਾ ਪਿਆਰ ਵੀ ਬਹੁਤ ਮਿਲਦਾ ਇੱਥੇ। ਉਹਨਾਂ ਦਾ ਹੀ ਸਹਿਯੋਗ ਨਾਲ ਅਸੀਂ ਇੰਨਾ ਵਧੀਆ ਪ੍ਰੋਗਰਾਮ ਕਰਦੇ ਪਏ ਆ।
ਮੈਸੇਜ ਕੀ ਦੇਣਾ ਚਾਹੁੰਦੇ ਹੋ ਲੋਕਾਂ ਨੂੰ?
ਮੈਂ ਤਾਂ ਇਹੀ ਮੈਸੇਜ ਦਊਂਗਾ ਜੀ, ਨਸ਼ਿਆਂ ਵੱਲੋਂ ਨਾ ਜਾਓ, ਧਾਰਮਿਕ ਪ੍ਰੋਗਰਾਮ ਕਰੋ, ਆਪਣੇ ਸਾਰੇ ਇਲਾਕਿਆਂ ਦੇ ਵਿੱਚ ਆਪਣੇ ਸਨਾਤਨ ਧਰਮ ਨੂੰ ਥੋੜਾ ਜਿਹਾ ਅੱਗੇ ਵਧਾਓ, ਕਿਉਂਕਿ ਸਾਡਾ ਧਰਮ ਥੋੜਾ ਜਿਹਾ ਕੀ ਨਾਮ ਆ, ਲੋਕੀ ਭਟਕੇ ਹੋਏ ਆ, ਧਰਮ ਬਦਲਦੇ ਪਏ ਆ, ਉਹ ਨਾ ਕਰਨ। ਸਨਾਤਨ ਧਰਮ ਸਭ ਤੋਂ ਪੁਰਾਣਾ ਧਰਮ ਆ, ਉਸ ਤੋਂ ਉਹੀ ਧਰਮ ਤੋਂ ਸਾਰੇ ਧਰਮ ਹੁਣ ਜਿਹੜੇ ਵੀ ਧਰਮ ਨੇ ਉਹ ਸਾਰੇ ਮਤਲਬ ਕੰਡੇ ਕੱਟ ਵੱਢ ਕੇ ਬਣਾਏ ਗਏ ਆ ਜੀ। ਤੇ ਸਨਾਤਨ ਧਰਮ ਦੀ ਜੈ ਜੈਕਾਰ ਆ, ਸਾਰੇ ਸਨਾਤਨੀ ਖੜੇ ਆ। ਅੱਜ ਆਪਣੇ ਠਾਕੁਰ ਜੀ ਦਾ ਜਨਮ ਦਿਹਾੜਾ ਬਹੁਤ ਵਧੀਆ ਧੂਮ ਧੜਾਕੇ ਨਾਲ ਇੱਥੇ ਗੁਰੂ ਨਾਨਕ ਮਾਰਕੀਟ ਦੇ ਵਿੱਚ ਤੇ ਸ਼ਿਵ ਪਰਿਵਾਰ ਮੰਦਿਰ ਦੇ ਵਿੱਚ ਮਨਾਇਆ ਜਾ ਰਿਹਾ।
ਕਿੰਨਾ ਨੰਬਰ ਵਾਰਡ ਹੈ?
Ward no 30 ਆ ਜੀ।
बोलो कृष्ण कन्हैया की।
ਜੈ।